ਕੋਈ ਇਨਸਾਨ ਸੋਵਾ ਵਾਛਾ ਕਿ ਜਿਹਰੇ ਅੰਦਰ ਕੋਈ ਦੇਖੀ ਸਮਾਜ ਦੇ ਕੋਈ ਤਾਕਤ ਹੋਵਾ। ਦਾਤਾ ਠਾ ਤੇ ਮਨੇ ਪਸੋ ਲੱਗ ਗਿਆ ਕਿ ਆਜ ਬੂਟਾਰਾਮ ਨੇ ਉਹ ਸਾਧ ਕਰੇ ਮੈਂ ਦਿਖਾ ਦਨ। ਸਾਥਿਓ ਮੈਂ 라ਵੀਤ ਪੱਜ ਨੂੰ ਬਾਜੀ ਕਰ ਸਮਾਜ ਇਕਤਾ ਗਰੁੱਪ ਬਣਾਇਆ ਗਿਓ ਹੈ ਨਾ। ਔਰ ਉਹ ਮੈਂ ਐਡਮਿਨ ਬਣਾਇਆ ਗਿਓ ਐਡਮਿਨਰ ਮਤਲਬ ਉਹ ਵਾਛਾ ਇੱਕ ਲਾਨੇਦਾਰ ਹੋਵਾ। ਕੋ ਮੁਖਿਆ ਹੋਵਾ। ਮਨੇ ਇਕਾ ਦੇਸ਼ੀ ਜ਼ਰੂਰਤ ਪੜੀ। ਵੀ ਅਮੋਈ ਗਰੁੱਪ ਬਣਾਵਾ ਸਾਥੀਓ ਮਾਰੇਸ ਮੱਝੇ ਪਰਿਆਂ ਡਾਕੂ ਲਾਜੋ ਡਾਕੂ ਆਕੇ ਡਾਕੂ ਮਾਰਿਓ ਡਾਕੂ ਕਥਾ ਡਾਕੂ ਮਾਰੇ ਸੀ ਜਥਾ ਸੁਨੋਕਾਰ ਹੋਵਾ ਜਥਾ ਕੋਈ ਮਾਲ ਪੜਿਓ ਹੋਵਾ ਔਰ ਡਾਕੂ ਸਭ ਉੱਥੇ ਹੋਵੇ ਜਥਾ ਸਮਾਜ ਸੁੱਤਿਓ ਹੋਵਾ ਘਰੇ ਵਾਲੇ ਸੁੱਤੇ ਹੋਵੇ ਉਥਾ ਡਾਕੂ ਮਾਰ ਕੇ ਲੈ ਜਾਵੇ ਸੀ ਮਾਰੇ ਗਲੇ ਉਹ ਹਾਲ ਬਣਿਓ ਆ ਰਾਵੀ ਔਰ ਤੱਪਰੇ ਲੋਕੋਂਗਲੇ ਕਿਉਂਕਿ ਜਿਨੋਂ ਮਾਰੋ ਹਰ ਘਰਦਵਾਰ ਮੰਦਰ ਬਣਾਇਆ ਗਿਆ ਨਾ ਔਰ ਪ੍ਰਿਆਸ ਸਾਥਾ ਵੱਧ ਜੁਨੇ ਕੁਰਬਾਨੀ ਕੀਤੀ ਗਈ ਸੀ ਮਾਰੇ ਰਾਵੀ ਔਰ ਤੱਪਾ ਵਾਲਿਆਂ ਲੋਕੀ ਕਿਉਂਕਿ ਪੈਸਾ ਵੀ ਸਾਥਾ ਵੱਧ ਔਰ ਕੁਰਬਾਨੀ ਵੀ ਮਾਰੀ ਸਾਥਾ ਵੱਧ ਪਰ ਜਿਨ ਦੂਸਰੇ ਲੋਕ ਸੀ ਉਹ ਮਾਰੀਆਂ ਕੁਰਬਾਨੀ ਹੋਣ और मारे पैसा ने की अणगोलियो क्योंकि आज लोड पड़ी है कि अमो को रावी और कप्पा एकजुटता दिखाई लोड़ और मनु मैं थोड़ी को हो चाहूंगा बुजुर्ग मन आज बीत रही जो तो रावी रावी लोग सी और टप्पर लोग सी मार रहनी सहनी और जुने मारे रिश्ता आपस में सी एमो एक भाईचारा सा ਚੁਲੀ ਨੰਬਰ ਅਵੀ ਵਾਲੇ ਤੇ ਚੁਲੀ ਗਰੁੱਪ ਦਾ ਟਾਇੰਟ ਆ ਪੰਜਾਬ ਦਾ ਲੇਪੀ ਵਿਚਾਰ ਸਕਦੇ ਜਿਹਨੂੰ ਮਾਰਗਲੇ ਬੀਚੀ ਕੀ ਕੀ ਦਿੱਤੀ ਤੇ ਵੀ ਤਾਂ ਮਾਰਗਲੇ ਬੀਚੀ ਕੀ ਕੀ ਜਾਓ ਨਹੀਂ ਅਮੂਨ ਖੜੀ ਵਾਲੇ ਕੋਲੇ ਵਿਚਾਰ ਸਕਦੇ ਤੇ ਵੀ ਆਓ ਮਾਰਗਲੇ ਸਾਥ ਦਿਓ ਨਹੀਂ ਸਭ ਤੋਂ ਪਹਿਲਾਂ ਮੰਨਿਆ ਆਪਨੋ ਦੇਖੀ ਭਾਈਚਾਰਾ ਆਪਣੋ ਪਰਿਵਾਰ ਉਹ ਇਕੱਠੇ ਕਰੇ ਲੋੜ ਤੇ ਕਿਉਂਕਿ ਦੇਖਿਆ ਹੋਇਆ ਕਿ ਜਿਸ ਵਕਤ ਅੱਜੇ ਵੀ ਜਿਹਨੂੰ ਮਿਹਨਤ ਕਰੋ ਔਰ ਅੱਜ ਜਿਹਾ ਜਿਹਨੂੰ 1970 ਬਤਰੀ ਮਿਹਨਤ ਕਰੋ ਬਹੁਤ ਫਰਕ ਆ ਉਸ ਵਕਤ ਮਾਰੇ ਬਜ਼ੁਰਗ ਮਾਰੀ ਮਾਵਾ ਮਾਰੀ ਬਹਿਣਾ ਕਿਰਾ ਦੇ ਕਿ ਮੇਟ ਕਰਦੀ ਦੀ ਬਹੁਤ ਹੀ ਉਹ ਮੈਂਡ ਕਠਨ ਮੈਂਡਤੀ ਖੇਤਾਂ ਵਿੱਚ ਜਾਂਦੀ ਦੀ ਮੱਛੇ ਪ੍ਰਿਆਣ ਉਹ ਪੰਡਾ ਹੁੰਦੀ ਦੀ ਔਰ ਪਾਛਾ ਨੌਰ ਜਵਾਕ ਹੁੰਦੇ ਦੀ ਘਰੋਂ ਲਿਆ ਕੇ ਉਹ ਜੋਣੋ ਵੀ ਦੇਖ ਲੰਗਾ ਹਤੋ ਤਾਂ ਕੂਟ ਕੇ ਉਹ ਫਿਰ ਔਰੇ ਮਾਲੇ ਜੋਣ ਵੀ ਦੇਖੇ ਕੋਈ ਮਾਨਤ ਮੜਿਆ ਤੇ ਸੰਤ ਆਦੇ ਦੇ ਆਪਣੋ ਦਸਮੋ ਦਸੋਂ ਦੋਨੋਂ ਦਿੱਤੇ ਤੇ کئی ਵਾਰ ਇਹਦੇ ਅੰਮੀ ਹੋਤੂ ਕਰੇ ਨਹੀਂ ਹੁੰਦੀ ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਆ ਸੰਤ ਮਾਰੇ ਅਰਦਵਾਰੇ ਆਲੇ ਆਏ ਸੀ ਤੇ ਅਮੋ ਦੇ ਕੀ ਗੁਰਾਈ ਦੇ ਤਾਂ ਰੁਕ ਗਏ ਤੇ ਉਹ ਦੇਖਿਓ ਉਹਨਾਂ ਪਰਿਵਾਰਾਂ ਕੋਈ ਵੀ ਮੁਖਿਆ ਜਿੱਥਾ ਵੀ ਉਹਨਾਂ ਨੂੰ ਪਤਾ ਲੱਗਦਾ ਅਗਲੇ ਗਾਮੇ ਵੀ ਗਿਆ ਹੋ ਜਾ ਤੇ ਫਸਾ ਕਿ ਉਹਨਾਂ ਨੇ ਉਹਦੇ ਕੀ ਗੁਰਾਈ ਦਿੱਤੇ ਤੇ ਆਜ ਮੰਨੇ ਦਰਦਾ ਕਿ ਅਮੋ ਦੇ ਕੀ ਮੰਦਰ ਕਿਰਾ ਬਣਾਇਆ ਚਾ ਮਾਰੇ ਪੁਰਖ ਜੋ ਉਹਦੇ ਕੀ ਮੰਦਰ ਕਿਰਾ ਬਣਾਇਆ ਚਾ ਔਰ ਦੂਸਰੇ ਪਾਸੇ ਮੈਂ ਇੱਕ ਹੋਰ ਕਹਾਣੀ ਕਲ ਸ਼ੇਅਰ ਕਰੂੰ शिकारीया शिकारी ਜਿਹੜੇ ਜੰਗਲੇ ਵਿੱਚ ਜਾਵਾ ਸਨ ਜਿੱਤਰੋਂ ਸ਼ਿਕਾਰ ਕਰਾ ਰਹਾ ਸਾ ਬਟੇਰਾ ਸ਼ਿਕਾਰ ਕਰਾ ਰਹਾ ਸਾ ਉਹ ਆਪਣੇ ਇਕੱਲੇ ਕੁਝ ਪਾਲਤੂ ਸ਼ਿਕਾਰ ਤਿੱਤਰ ਲੈ ਜਾਵਾ ਚ ਬਟੇਰਾ ਲੈ ਜਾਵਾ ਸਾ ਔਰ ਉਹ ਆਪਣੇ ਪਿੰਡਾਂ ਵਾਲੇ ਬੰਦ ਕਰਕੇ ਲੈ ਜਾਵਾ ਕਿਉਂਕਿ ਜੰਗਲੇ ਵਿੱਚ ਜਾ ਕੇ ਜਿਹਨਾਂ ਪਾਲਤੂ ਤਿੱਤਰ ਉਹਜੀ ਬਟੇਰਾ ਹੋਏ ਸੀ ਉਹ ਤਾਂ ਕਿ ਉਹਨਾਂ ਵੇਲ ਦਵੇ ਚੋਗਾ ਉਹਨੇ ਤੇ ਬੋਲਣਾ ਸੀ ਕਿ ਜੰਗਲੀ ਤਿੱਤਰ ਹੋਏ ਸੀ मारे काम ही मारे गले बना क्योंकि कुछ ऐसे मा लोग बोली बोलने से जोने देखी शिकारी आपने गले कुछ पालतू चित्र लेके जाए थी उन्होंने बोली बोलने से नहीं साथियों आज लोड़ नहीं था साथियों थोड़ा कि मैं होर तो निताऊ की जुंद की मारो जो नहीं इ... सोपाल चा थोड़ा मैं होर पाचे जाऊं की जो नूरा राम तो ना जिन्हें रामगिरी जिन कहे होगी उस सब तक पहला उसका भंडारो कि दो मारे जो महापुरुष थे महापुरुषों पहले देखी भंडारो करके और पहले देखी चादर मांगी मंत बने वास्ते मारे महापुरुषों देखी इन्हें

ਸਮਾਜ ਆਪਣੋ ਪਰਿਵਾਰ ਇਕੱਠੋ ਹੋਵਾ ਔਰ ਤਾਂ ਬਾਅਦ ਮੈਂ ਅਮੋ ਖੜੀ ਆ ਰਿਓ ਨਹੀਂ ਬਿਝੋੜੀਆਂ ਔਰ ਔਰ ਤਾਂ ਬਾਅਦ ਮੈਂ ਅਮੋ ਪੰਜਾਬੀ ਅਲੱਗ ਨਾਲ ਬੈਠ ਕੇ ਗੱਲ ਕਰੀਆਂ ਜਨੂੰ ਨੂੰ ਮਾਰਕੜੇ ਬੱਦੀ ਕੀ ਕੀ ਸੀ ਕਿ ਤੁਮ ਮਾਰਕੜੇ ਬੱਦੀ ਕੀ ਕਿਹੜਾ ਕੀ ਬੀਖਰ ਇਹ ਸਾਥਿਓ ਮੈਂ ਬਸ ਇੰਨਾ ਹੀ ਕਹਤੋ ਹੋਇਓ ਕਿ ਮੈਂ ਜਾਤਕ ਮੰਗਉਂ ਜੂ ਕਿਉਂਕਿ 18 ਤਰੀਕੇ ਨੇ ਤਮ ਸਤਾਰਾ ਆਈ ਪਹੁੰਚੋ ਉੱਥਾ ਮਾਰੇ ਜਦੋਂ ਪੜੇ ਲਿਸ਼ੇ ਸੀ ਕੁਛ ਰਿਟਾਇਰ ਸੀ ਕੁਛ युवा साथी जी मारे गले जुड़े हुए थे बैठ के को देखी विचार खरड़ा तैयार कितने क्योंकि वह खरड़ा तारे समाज और तो ने भी हो क्योंकि सारे ही समाज भी बहुत ही लावंद देखिए मारो बलारा जा राम रामलाल जी तो ने सारे ही सारे में दासिया की देखी का ही कुछ मारे समाज गले अजे तक होयो और क्यों क्यों मारे गले वी की धन्यवाद जी जुड़े मेंबरशिप मार दुर्ग भाई नौजवान से सारे साथी मेरे मार बच्चा बेटा नौजवान सारों मार मार तरफ से सक्रिय काल जो यो मंदिर विवाद दिला पर ये नहीं मैं बहुत टाइम दा मुंडी आ रही तू तो आ, लेकिन एरे बारे में ज्यादा पता नहीं था क्योंकि एरे विवादे में मैं नहीं बड़ी तभी सारे भाई जो तालमेल कमेटी या मंदिर कमेटी जो बनी है तभी ज्यादा जानो जो ये बारे में अब मैं बिना जाने इन में कोई कटाक्ष करूं वो भी ठीक नहीं है तभी जो कमेटी जेमे जेरा भी फैसलो लियो

अरे अब पीछे कोई अब हमारे हरियाणा कांग्रेस से कोई मीटिंग थी उसका मैंने बुलाया क्यों जब मैं आपके समाज से गल की थी मैं क्या अभी मारे समाज से भी कोई हक बना वो अध्यक्ष के लिए मैं गल की थी वो तो मैंने एक ताना दस मारे हो जो मेरे दिले पर लग गए वो कहा भैन जी आपका समाज एकत्रित नहीं है संगठित नहीं है सबसे पहले जाओ अपने समाज को एकत्रित करो मैं फिर भी आपने समाज में आपने घरे का ही नहीं करना पड़ा बना करा दे मैं, मैं ना ये आपकी झूठ बात है समाज बहुत संगठित है बहुत ज्यादा एकता है मैं अपने बंजारा समाज की तरफ से अभी कुछ ही दिन पहले ऑल इंडिया वर्किंग वर्किंग प्रेसिडेंट ऑफ हरियाणा चुनी गई हूँ तो आप ये सर आपकी गलत बात है कैसा अगर गलत बात है तो आप હાટા તો મેલન કા કે દેખાઓ નકવ વો સમય ભી આ જાયગા આપકો બહોત જલ્દી હમ દિખાયેંગે વો સમય ભી આયગા ઇસલિયે મેં તમને સારે એ બેનતી કરું જો ભાઈ સમિસારો તાર્યો તો પહેલા આપરો સંગઠન મજબૂત બનાઓ કોઈ ભી કોણ મારો ફીને ફેડા ના સકતે જડે આ ગઠ્યો ગય તો કોણ કે મારો ફેડો લેજી આ અમે સારે આપ મેલે અગર ટેક બના દેના ઇસવાર